ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜਿੱਥੇ ਵੈਸੇ ਬਾਈ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ ਹੈ, ਇਸ ਘਰ ਦੇ ਵਿੱਚੋਂ ਤੋਂ ਤੀਜੀ ਚੌਥੀ ਵੀਡੀਓ ਤੁਹਾਨੂੰ ਦਿਖਾ ਦਈਏ ਦੋਸਤੋ। ਅੱਜ ਦੋ ਨਗ ਤੁਹਾਨੂੰ ਦਿਖਾਊਂਗਾ ਦੋਸਤੋ ਬੂਰੀਆਂ ਦੇ ਵਿੱਚ। ਇੱਕ ਵੱਡੀ ਝੋਟੀ ਹੈ ਦੋਸਤੋ, ਬਾਈ ਕਹਿੰਦਾ ਵੀ ਤਾਰਾਂ ਕਰਦੀ ਪਈ ਹੈ, ਸੀਮਨ ਲੈਣ ਲਈ ਦੋਸਤੋ ਬਿਲਕੁਲ ਤਿਆਰ ਹੈ ਇਹ ਝੋਟੀ। ਨੀਲੀ ਰਾਵੀ ਨਸਲ ਦੇ ਵਿੱਚ ਦੋਸਤੋ ਮੀਣੀ ਝੋਟੀ ਦੋਸਤੋ ਤੁਹਾਨੂੰ ਦਿਖਾਊਂਗਾ, ਇਹ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਠੀਕ ਹੈ ਜੀ, ਬੜੀ ਸੋਹਣੀ ਸੋਹਣੇ ਢਾਂਚੇ ਦੇ ਵਿੱਚ ਹੈ, ਠੀਕ ਹੈ, ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਿਲਕੁਲ ਜਾਇਜ਼ ਮਾਰਕਿੰਗ ਵਾਲੀ ਝੋਟੀ ਆ। ਤੇ ਇੱਕ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਕੱਟੀ ਤੁਹਾਨੂੰ ਦਿਖਾਊਂਗਾ ਦੋਸਤੋ, ਚਿੱਟੇ ਫੇਸ ਵਾਲੀ। ਫੇਸ ਫੂਸ ਇਸ ਕੱਟੀ ਦਾ ਦੋਸਤੋ ਬਹੁਤ ਪਿਆਰਾ, ਤੁਹਾਨੂੰ ਸਾਰਿਆਂ ਨੂੰ ਦੋਸਤੋ ਪਸੰਦ ਆਊਗਾ। ਵੈਸੇ ਨਗ ਦੋਵੇਂ ਇਹ ਸੀਲ ਸਾਊ ਹੋਣਗੇ, ਸੀਲ ਸ਼ਰੀਫ ਜੇ ਨਗ ਹੈ ਦੋਵੇਂ। ਥਣ ਥੁਣ ਤੁਹਾਨੂੰ ਦੋਵਾਂ ਕੱਟੀਆਂ ਦੇ ਝੋਟੀਆਂ ਦੇ ਦਿਖਾ ਦੂੰਗਾ ਤੇ ਬਾਕੀ ਤੋਰ ਕੇ ਦੋਵੇਂ ਨਗ ਹੀ ਦੇਖਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਬਈ। ਠੀਕ ਆ, ਠੀਕ ਆ ਬਈ।
ਆਈ ਜਾਂਦੇ ਪਸ਼ੂ ਵਿਕਰੀ ਵਾਸਤੇ?
ਹਾਂਜੀ ਹਾਂਜੀ, ਆਈ ਜਾਂਦੇ ਆ।
ਠੀਕ ਹੈ, ਬੜੇ ਸੋਹਣੇ ਨਗ ਆਏ ਆ ਦੋ। ਤੇ ਅੱਛਾ, ਇੱਕ ਵਾਰੀ ਨਾਂ ਦੱਸ ਦੀ ਆਪਣਾ।
ਹਾਂਜੀ ਹਾਂਜੀ। ਨਾ ਬਈ, ਮੇਰਾ ਨਾਂ ਸੰਜੇ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਮੁੱਦਕੀ ਰਹਿ ਜਾਂਦਾ।
ਠੀਕ ਹੈ, ਤੇ ਇਹ ਆਪਣੀ ਹੋ ਗਈ ਚੌਥੀ ਕੀ ਵੀਡੀਓ ਹੋ ਗਈ ਹੈ ਸ਼ਾਇਦ ਇਸ, ਹਨਾ?
ਹਾਂਜੀ ਹਾਂਜੀ ਹਾਂਜੀ, ਹੋ ਗਈ ਹੋ ਗਈ।
ਠੀਕ ਹੈ, ਦੋ ਨਗ ਹੈਗੇ ਅੱਜ ਵੀ ਆਪਣੇ ਕੋਲੇ।
ਹਾਂਜੀ, ਦੋ ਆ।
ਇੱਕ ਤਾਂ ਝੋਟੀ ਹੈ ਇਹ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਮੀਣੀ ਹੈ, ਹਨਾ?
ਹਾਂਜੀ, ਮੀਣੀ, ਦੋਵੇਂ ਸਿੰਗ ਹਿਲਦੇ ਆ।
ਠੀਕ ਹੈ, ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਬਈ ਢਾਈ ਸਾਲਾਂ ਤੋਂ ਘੱਟ ਹੀ ਹੋਣੀ, ਹਜੇ ਕੱਚੀ ਦੋਂਦੀ ਆ।
ਕੱਚੀ ਦੋਂਦੀ, ਦੋਂਦ ਵਾਲੇ ਦੋਂਦ ਬਰਾਬਰ ਨਹੀਂ ਕੀਤੇ।
ਹਾਂਜੀ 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 ਹਾਂਜੀ, ਘੱਟ ਹੀ ਆ
ਠੀਕ ਹੈ, ਘੱਟ ਹੀ ਹੈ ਢਾਈ ਸਾਲ ਤੋਂ। ਠੀਕ ਹੈ, ਅੱਛਾ ਬਣ ਗਈ ਕਿ ਨਹੀਂ ਹਜੇ?
ਬਈ। ਤਾਰਾਂ ਕਰੀ ਜਾਂਦੀ, ਆਪਣੇ ਕੋਲ ਵੀਡੀਓ ਵੀ ਹੈਗੀ ਆ।
ਤਾਰਾਂ ਕਰਦੀ ਹੈ।
ਹਾਂਜੀ, ਆ ਦੋ ਤਿੰਨ ਦਿਨਾਂ ਦੀ ਗੱਲ ਆ, ਉਦੋਂ ਆਪਾਂ ਵੀਡੀਓ ਬਣਾ ਕੇ ਰੱਖੀ ਆਪਾਂ, ਪਰ ਭਰਾਈ ਭਰੂਈ ਹੈ ਨਹੀਂ।
ਕਿੰਨੇ ਦਿਨ ਹੋ ਗਏ ਤਾਰਾਂ ਕਰਦੀ? ਠੀਕ ਹੈ, ਤੇ ਸਿੰਗ ਹਿਲਾਈ ਮਾੜੇ ਜਿਹੇ ਇਹਦੇ।
ਹਾਂਜੀ, ਦੋਵੇਂ ਸਿੰਗ ਹਿਲਦੇ।
ਲਓ ਦੋਸਤੋ, ਸਿੰਗਾਂ ਦੀ ਸ਼ੇਪ ਵੀ ਚੈੱਕ ਕਰੋ ਜੀ। ਤੇ ਕੱਚੀ ਦੋਂਦੀ ਬਾਈ ਦੱਸਦਾ ਦੰਦੋਂ, ਤੇ ਮੰਨ ਕੇ ਚਲੋ ਵੀ ਢਾਈ ਸਾਲ ਤੋਂ ਘੱਟ ਹੀ ਹੈ ਹਜੇ ਉਮਰ। ਵੈਸੇ ਮਾਰਕਿੰਗ ਦੀ ਗੱਲ ਕਰੀਏ ਤਾਂ ਦੋਸਤੋ ਸਾਰੀ ਮਾਰਕਿੰਗ ਹੋਊਗੀ।
ਇਹ ਵੀ ਸਿੰਘ
ਇੱਕ ਅੱਖ ਦੋਸਤੋ ਬਿਲਕੁਲ ਵਾਈਟ ਹੈ ਤੇ ਇੱਕ ਅੱਖ ਇੱਧਰਲੀ ਦੋਸਤੋ ਬਲੈਕ ਹੈ। ਇਹ ਤੁਹਾਨੂੰ ਮੈਂ ਪਹਿਲਾਂ ਦਿਖਾਤੀ ਹੈ। ਖੋਲੀ ਬਾਈ ਮਾੜੀ ਜੀ, ਤੋਰ ਕੇ ਵੇਖੀਏ। ਤਕਰੀਬਨ ਢਾਈ ਸਾਲ ਦੇ ਘੇਰ ਦੇ ਵਿੱਚ ਦੋਸਤੋ ਉਮਰ ਹੈ। ਵੈਸੇ ਰੰਗ ਰੁੰਗ ਸੋਹਣਾ ਤੇ ਵਜਨ ਵਜੂਦ ਵੀ ਇਹ ਝੋਟੀ ਦਾ ਚੰਗਾ। ਸਿੰਗਾਂ ਦੀ ਸ਼ੇਪ ਬਿਲਕੁਲ ਸਹੀ ਹੈ, ਮੀਣੇ ਬਿਲਕੁਲ ਸਹੀ ਹੈ। ਠੀਕ ਹੈ ਜੀ, ਤੇ ਵੈਸੇ ਢਾਂਚਾ ਇਸ ਝੋਟੀ ਦਾ ਬੜਾ ਸੋਹਣਾ ਹੈ। ਕੱਦ ਕਾਠ ਉਮਰ ਦੇ ਹਿਸਾਬ ਨਾਲ ਤੇ ਗਰੋਥ ਚੰਗੀ ਹੈ ਝੋਟੀ ਦੀ। ਤੁਹਾਨੂੰ ਦੋਸਤੋ ਝੋਟੀ ਵੈਸੇ ਸਾਰਿਆਂ ਨੂੰ ਪਸੰਦ ਆਊਗੀ। ਨੀਲੀ ਰਾਵੀ ਨਸਲ ਦੇ ਵਿੱਚ ਬੂਰੀ ਝੋਟੀ ਤੇ ਮੀਣੀ, ਇਹ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਘੱਟ ਆਉਂਦੀ ਹੈ। ਠੀਕ ਹੈ ਜੀ, ਤੇ ਗਿਣੀਆਂ ਚੁਣੀਆਂ ਜੀ ਆਪਾਂ ਮੰਨ ਕੇ ਚੱਲੋ ਵੀ ਵੀਡੀਓ ਪਾਈਆਂ ਹੋਣਗੀਆਂ ਦੋਵਾਂ ਚਾਰਾਂ ਝੋਟੀਆਂ ਦੀ, ਬਹੁਤ ਘੱਟ ਇਦਾਂ ਦਾ ਪਸ਼ੂ ਆਉਂਦਾ ਹੈ।
ਕੱਦ ਕੁੱਦ ਬਹੁਤ ਵੱਡਾ ਬਈ।
ਹਾਂ, ਕੱਦ ਕੁੱਦ ਵੀ ਦੋਸਤੋ ਵੈਸੇ ਚੰਗਾ ਤੇ ਤਕਰੀਬਨ ਢਾਈ ਸਾਲ ਦੇ ਘੇਰ ਦੇ ਵਿੱਚ ਤੁਸੀਂ ਉਮਰ ਉਮਰ ਮੰਨ ਸਕਦੇ ਹੋ ਜੀ। ਠੀਕ ਹੈ, ਵੈਸੇ ਦੰਦੋਂ ਦੋਸਤੋ ਦੋ ਦੰਦ ਹੈ ਤੇ ਬਾਕੀ ਥਣਾ ਥੁਣਾ ਦੀ ਝੋਟੀ ਸਾਫ਼ ਹੋਊਗੀ। ਵੈਸੇ ਨਗ ਦੋਸਤੋ ਸੀਲ ਸ਼ਰੀਫ ਹੋਣਗੇ ਦੋਵੇਂ। ਠੀਕ ਹੈ, ਤੇ ਬਈ ਰੇਟ ਕੀ ਸੋਚਿਆ ਇਹਦਾ?
ਰੇਟ ਬਈ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂਜੀ।
ਠੀਕ ਹੈ ਦੋਸਤੋ, ਸੱਤਰ ਹਜ਼ਾਰ ਇਸ ਝੋਟੀ ਦਾ ਰੇਟ ਹੈ ਜੀ, ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਬਾਕੀ ਤਸੱਲੀ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਠੀਕ ਹੈ ਜੀ। ਅੱਛਾ, ਇੱਕ ਇੱਧਰ ਹੀ ਨਾਲ ਹੀ ਇਹਦੇ ਕੱਟੀ ਖੜੀ ਹੈ ਨੀਲੀ ਰਾਵੀ ਨਸਲ ਦੇ ਵਿੱਚ, ਵਿੱਚ ਵੈਸੇ ਥੋੜੇ ਜਿਹੇ ਡੱਬ ਜ਼ਿਆਦੇ ਆ ਇਹਦੇ।
ਹਾਂਜੀ।
ਤੇ ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਬਈ ਸਾਲ ਕੁ ਤੋਂ ਉੱਪਰ ਹੀ ਹੋਊਗੀ।
ਹੈ ਤੇ ਤੋਰੀ ਇਹਨੂੰ ਮਾੜੀ ਜੀ ਖੋਲ ਕੇ।
ਹਾਂਜੀ।
ਰੇਟ ਕੀ ਹੈ ਇਹਦਾ?
ਰੇਟ ਬਈ ਇਹਦੇ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਪੈਂਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਅੱਖਾਂ ਤੇ ਫੇਸ ਬਿਲਕੁਲ ਵਾਈਟ ਹੋਣਗੇ ਜੀ, ਸਿੰਗ ਵੀ ਦੋਵੇਂ ਵਾਈਟ ਹੈ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਆ। ਠੀਕ ਹੈ ਜੀ, ਇਹ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਵੈਸੇ ਰੰਗ ਰੁੰਗ ਸੋਹਣਾ ਹੈ ਇਸ ਕੱਟੀ ਦਾ ਵੀ, ਥਣ ਚਾਰ ਨਿਖੜਵੇ ਹੋਣਗੇ। ਠੀਕ ਹੈ ਜੀ, ਤੇ ਤਕਰੀਬਨ ਸਾਲ ਕੁ ਦੇ ਘੇਰੇ ਦੇ ਵਿੱਚ ਤੁਸੀਂ ਉਮਰ ਮੰਨ ਸਕਦੇ ਹੋ ਜੀ। ਰੰਗ ਰੁੰਗ ਇਸ ਕੱਟੀ ਦਾ ਦੋਸਤੋ ਬਹੁਤ ਸੋਹਣਾ ਹੈ। ਫੇਸ ਦੋਸਤੋ ਬਿਲਕੁਲ ਵਾਈਟ ਹੋਊਗਾ ਜੀ, ਸਿੰਗ ਦੋਵੇਂ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ, ਸਿੰਗ ਤੇ ਅੱਖਾਂ ਐਨ ਬਿਲਕੁਲ ਗੁਲਾਬੀ ਤੇ ਨੀਲੀਆਂ ਹੋਣਗੀਆਂ ਦੋਸਤੋ। ਵੈਸੇ ਮਾਰਕਿੰਗ ਦੀ ਗੱਲ ਕਰੀਏ ਤਾਂ ਦੋਸਤੋ ਸਾਰੀ ਮਾਰਕਿੰਗ ਹੈਗੀ ਆ। ਥਣ ਦੋਸਤੋ ਚਾਰ ਨਿਖੜਵੇ ਹੋਣਗੇ। ਪੈਂਤੀ ਹਜ਼ਾਰ ਦੋਸਤੋ ਰੇਟ। ਠੀਕ ਹੈ ਜੀ, ਵਿੱਚੋਂ ਮਾਨ ਤਾਨ ਹੋ ਜਾਊਗਾ। ਥਣ ਦੋਸਤੋ ਤੁਹਾਨੂੰ ਦਿਖਾ ਦਿੰਦਾ ਜੀ, ਥਣ ਚਾਰ ਨਿਖੜਵੇ ਹੋਣਗੇ ਜੀ, ਵਧੀਆ ਬਿਲਕੁਲ। ਇਹ ਆ ਲਓ ਦੋਸਤੋ। ਠੀਕ ਹੈ ਜੀ, ਇਹ ਬਾਕੀ ਵੈਸੇ ਨਗ ਦੋਵੇਂ ਸੀਲ ਸ਼ਰੀਫ ਹੋਣਗੇ ਜੀ। ਠੀਕ ਹੈ, ਪੈਂਤੀ ਹਜ਼ਾਰ ਦੋਸਤੋ ਰੇਟ ਇਹ ਦੂਜੇ ਨੰਬਰ ਵਾਲੀ ਕੱਟੀ ਦਾ ਤੇ ਸੱਤਰ ਹਜ਼ਾਰ ਰੇਟ ਇਹ ਵੱਡੀ ਝੋਟੀ ਦਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਪਸੰਦ ਆਵੇ ਉਹਦੀ ਪ੍ਰੋਪਰ ਤਸੱਲੀ ਕਰ ਲਿਓ, ਰੇਟ ਦੇ ਵਿੱਚੋਂ ਮਾਨ ਤਾਨ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਬਸ ਠੀਕ, ਧੰਨਵਾਦ।